ਮਾਛੀਵਾੜਾ ਸਾਹਿਬ ਵਿੱਚ ਲੁਟੇਰਿਆਂ ਵੱਲੋਂ ਲੁੱਟ ਤੇ ਖੋਦੇ ਨਵੇਂ ਹੀ ਟੰਗ ਅਪਣਾਉਣੇ ਸ਼ੁਰੂ ਕਰ ਦਿੱਤੇ ਤੇ ਹੁਣ ਮਾਛੀਵਾੜਾ ਸ਼ਹਿਰ ਵਿੱਚ ਦਿਨ ਦਿਹਾੜੇ ਸਤਸੰਗੀ ਬਣ ਕੇ ਆਈਆਂ ਲੁਟੇਰਨ ਔਰਤਾਂ ਨੇ ਇੱਕ ਔਰਤ ਨੂੰ ਹੀ ਲੁੱਟ ਲਿਆ ਮਾਦੇ ਤੁਹਾਡਾ ਨਾਮ ਕੀ ਹੈ ਮੇਰਾ ਨਾਮ ਸਵਰਨ ਕਾਮਤਾ ਕਿੱਥੇ ਦੇ ਰਹਿਣ ਵਾਲੇ ਅਸੀਂ ਮਾਛੀਸਾੜਾ ਸਾਹਿਬ ਕ੍ਰਿਸ਼ਨਾਪੁਰੀ ਮੱਲਾ ਮਾਛੀਸਾੜਾ ਸਾਹਿਬ ਰਹਿਣ ਵਾਲੇ ਅੱਛਾ ਅੱਜ ਕੀ ਕੱਟਣਾ ਵਾਪਰੀ ਹੈ ਤੁਹਾਡੇ ਨਾਲ ਮੇਰੇ ਨਾਲ ਇਹ ਕੱਟਣਾ ਵਾਪਰੀ ਹੈ ਮੈਨੂੰ ਅੱਖਾਂ ਤੋਂ ਦਿਖਾਈ ਘਟ ਦਿੰਦਾ ਤੇ ਇੱਕ ਅੱਖ ਨਾਲ ਤਾਂ ਬਿਲਕੁਲ ਹੀ ਨਹੀਂ ਦਿਖਦਾਗਾ ਅਸੀਂ ਗਏ ਸੀ ਗੁਰੂਆਂ ਦੇ ਅੱਛਾ ਜੀ ਉੱਥੇ ਨਾ ਸਾਡੇ ਵੀ ਅਸੀਂ ਅੱਗੇ ਤਾਂ ਸਾਧਨ ਚ ਜਾਂਦੇ ਆ ਅੱਜ ਅਸੀਂ ਬੱਸ 'ਚ ਚਲੇ ਗਏ ਉੱਥੇ ਇਹ ਬੱਸ ਲਈ ਖੜੇ ਸੀਗੇ ਸਾਨੂੰ ਉਸ ਔਰਤ ਜਾਣਾ ਕਿੱਥੇ ਸੀ ਤੁਸੀਂ ਅਸੀਂ ਖਮਾਣੋ ਜਾਣਾ ਸੀਗਾ ਸਤਲੋਕ ਆਸ਼ਰਮ 'ਚ ਹਾਂਜੀ ਤੇ ਸਾਨੂੰ ਨਾ ਕਹਿੰਦੇ ਵੀ ਤੁਸੀਂ ਬਾਜ ਮਾਰੀਏ ਉਹਨਾਂ ਨੇ ਆਂਟੀ ਆਜੋ ਆਵਾਜ਼ ਮਾਰ ਕੇ ਸਾਨੂੰ ਬਿਠਾਇਆ ਉਹਨਾਂ ਨੇ ਨਾਲ ਬਿਠਾ ਕੇ ਉੱਥੋਂ ਥੋੜੀ ਜੀ ਅੱਗੇ ਚਲੇ ਗਏ ਫੇਰ ਇਸ ਨੂੰ ਬੋਹ ਨੂੰ ਤਾਰਤਾ ਨੀਚੇ ਫਿਰ ਮੈਨੂੰ ਧੱਕੇ ਦੇਣ ਲੱਗ ਗਈ ਕਹਿੰਦੀ ਇੱਧਰ ਨੂੰ ਹੋਵੋ ਇੱਧਰ ਨੂੰ ਹੋਵੋ ਠੀਕੋ ਕੋ ਗਏ ਬੈਠੋ ਹੈ ਜਦ ਬਿਜੀ ਤੁਸੀਂ ਇੱਧਰ ਨੂੰ ਠੀਕ ਹੋਵੋ ਮੈਂ ਮੈਂ ਕਿਹਾ ਵੀ ਤੁਸੀਂ ਉੱਤਰ ਕੇ ਸੈਟ ਹੋਇਆ ਜਾਊਗਾ ਇਹ ਤਾਂ ਹੈ ਇੰਨੇ ਨੂੰ ਨੇ ਮੇਰੀ ਮੈਨੂੰ ਨਹੀਂ ਪਤਾ ਲੱਗਿਆ ਕਿਸ ਵੇਲੇ ਉਹਨਾਂ ਨੇ ਚੂੜੀ ਕੱਟ ਲਈ ਤੇ ਮੁੜ ਕੇ ਮੈਨੂੰ ਕਹਿੰਦੀ ਮੈਨੂੰ ਧੱਕੇ ਦੇਣ ਲੱਗ ਗਈ ਕਹਿੰਦੇ ਉੱਤਰੋ ਉੱਤਰੋ ਨੀਚੇ ਫਿਰ ਗੱਡੀ ਭਜਾ ਲਈ ਉਹਨਾਂ ਨੇ ਜਦੋਂ ਅਸੀਂ نیچے ਉਤਰ ਗਏ ਤਾਂ ਗੰਦੀ ਉਹਦੇ ਵਿੱਚ ਆ ਦਿਓ ਤੁਸੀਂ ਬਸੇ ਆ ਕਿੰਨੇ ਬੰਦੇ ਸੀ ਗੱਡੀ 'ਚ ਗੱਡੀ 'ਚ ਦੋ ਔਰਤਾਂ ਸੀ ਇੱਕ ਜੈਂਸ ਸੀਗਾ ਕੀ ਮੰਗ ਕਰਦੇ ਤੁਸੀਂ ਥਾਣੇ ਗਏ ਰਿਪੋਰਟ ਲਿਖਾਈ ਹਾਂਜੀ ਉਹ ਰਿਪੋਰਟ ਲਿਖਾਈ ਵੀ ਆ ਸਾਡੀ ਚਰਨਜੀਤ ਤੋਪੀਆ ਜੀ ਮੇਰਾ ਬ੍ਰਦਰ ਆ ਉਹਨਾਂ ਨੇ ਵੀ ਆਪਣਾ ਫੋਨ-ਫੋਨ ਕੀਤੇ ਆ ਥਾਣੇ ਵੀ ਜਾ ਕੇ ਆਈਆਂ ਉਹਨਾਂ ਨੂੰ ਮਿਲ ਕੇ ਆਏ ਆ ਤੇ ਉਹ ਜਿਹੜੇ ਹੈਗੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਉਹਦੇ ਵਿੱਚ ਇੱਕ ਤਾਂ ਬੱਸ ਸਟੈਂਡ ਦੇ ਵਿੱਚ ਚੌਂਕੀ ਦਾ ਪ੍ਰੋਗਰਾਮ ਚੌਂਕੀ ਦਾ ਇੰਤਜ਼ਾਮ ਹੋਣਾ ਚਾਹੀਦਾ ਕੈਮਰਿਆਂ ਦਾ ਇੰਤਜ਼ਾਮ ਹੋਣਾ ਚਾਹੀਦਾ ਦੁਨੀਆ ਨੂੰ ਸਤਰਕ ਹੋਣਾ ਚਾਹੀਦਾ ਜਿਸ ਦਿਨ ਵੀ ਉਹ ਮਿਲ ਜਾਣ ਉਹਨਾਂ ਨੂੰ ਫੜਨਾ ਚਾਹੀਦਾ ਫੜ ਕੇ ਕੁੱਟਨੇ ਚਾਹੀਦੇ ਆਹੋ ਤੁਹਾਡਾ ਨਾਂ ਕੀ ਹੈ ਜੀ ਮੇਰਾ ਨਾਮ ਗਿੱਤੂ ਸਿੰਘ ਹੈ ਕਿੱਥੇ ਦੇ ਰਹਿਣ ਵਾਲਿਓ ਮੈਂ ਮਾਚੀਬੜੇ ਰਹਿਣ ਵਾਲਿਓ ਹਾਂਜੀ ਕਿਹੜਾ ਮੱਲਾ ਕ੍ਰਿਸ਼ਨਾਪੁਰੀ ਮੱਲੇ ਤੋਂ ਅੱਜ ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ ਸਰ ਅਸੀਂ ਜਾ ਰਹੇ ਸੀ ਕਿ ਮੱਥਾ ਟੇਕਣ ਸਤ ਸੰਗ ਕਰ ਠੀਕ ਹੈ ਕਹ ਮੰਨੋ ਹਾਂਜੀ ਬਾਬਾ ਰਾਮਪਾਲ ਜੀ ਦੇ ਸਤ ਸੰਗ ਕਰ ਹਾਂਜੀ ਤੇ ਅਸੀਂ ਬੱਸ ਸਟੈਂਡ ਮੇਰੇ ਫਾਦਰ ਨੂੰ ਸੰ ਛੜ ਕੇ ਗਏ ਦੋਨੋਂ ਯਰਨੋ ਮੇਰੀ ਮਦਰ ਨੂੰ ਉਹ ਤੇ ਮੈਨੂੰ ਹਾਂਜੀ ਤੇ ਉੱਥੇ ਆ ਕੇ ਅਸੀਂ ਵੇਟ ਕਰ ਰਹੇ ਸੀ ਬੱਸ ਦੀ ਸਾਨੂੰ ਸਾਨੂੰ ਬੰਦੇ ਮਿਲੇ ਬੱਸ ਦੇ ਪਿੱਛੇ ਪ੍ਰਾਈਵੇਟ ਬੱਸ ਸੀਗੀ ਉੰਦੇ ਵਿੱਚ ਗੱਡੀ ਦੀ ਨਡੀ ਸਵਿਫਟ ਵਾਈਟ ਕਲਰ ਦੀ ਉਹ ਸਾਨੂੰ ਕਹਿੰਦੇ ਕਿ ਤੁਸੀਂ ਆ ਜਾਓ ਅਸੀਂ ਸਤਸੰਗਰ ਦੀ ਜਾ ਰਿਹਾ ਸੀ ਵੀ ਕਿ ਅਸੀਂ ਇੱਕ ਹੋਰ ਰੋੜੇ ਸਤਸੰਗ ਦੇ ਬੰਦੇ ਨੂੰ ਲੈਣਾ ਹੈ ਹਾਂਜੀ ਤੇ ਅਸੀਂ ਬੈਠ ਗਏ ਤੇ ਸਾਨੂੰ ਕਹਿੰਦੇ ਕਿ ਮੈਂ ਕਿਵੇਂ ਅੱਗੇ ਵੜ ਜਾਂਦੀਆਂ ਕਹਿੰਦੇ ਨਹੀਂ ਤੁਸੀਂ ਪਿੱਛੇ ਵੜ ਜਾਓ ਕਿ ਅੱਗੇ ਕਿਸੇ ਹੋਰ ਦੇ ਸਤਸੰਗ ਦੇ ਬੰਦੇ ਨੂੰ ਬੈਠਣਾ ਹੈ ਤੇ ਅਸੀਂ ਬੈਠ ਕੇ ਪਿੱਛੇ ਚਾਰ ਬੰਦੇ ਸੀ ਟੋਟਲ ਅਸੀਂ ਪਿੱਛੇ ਦੋ ਜਨਾਨੀਆਂ ਸੀਗੀਆਂ ਮੋਟੀਆਂ ਨੀਅਰ ਅਬਾਊਟ 50 ইয়ারਜ਼ ਸੀ ਦੋਨੋਂ ਜਨਾਨੀਆਂ ਤੇ ਮੁੰਡਾ ਸੀ 32 ইয়ার্স ਦਾ ਹਾਂਜੀ ਸ਼ਿਫਟ ਕਾਰ ਸੀਗੀ ਤੇ ਸਾਨੂੰ ਅੱਗੇ ਲੈ ਕੇ ਨਾ ਉਹਨਾਂ ਨੇ ਡਿਸਟ੍ਰਿਕਟ ਜਿਹੜਾ ਕੋਰਟ ਹੈ ਕੰਪਲੈਕਸ ਜਿਹੜਾ ਹਾਂਜੀ ਉਹਦੇ ਅੱਗੇ ਸਾਨੂੰ ਅੱਗੇ ਉਹਨਾਂ ਨੂੰ ਉਤਾਰਤਾ ਅੱਛਾ ਔਰ ਉਹਨਾਂ ਨੇ ਕੀ ਕੀਤਾ ਉਹਨੇ ਪਹਿਲੇ ਮੈਨੂੰ ਉਤਾਰਿਆ ਮੈਨੂੰ ਕਹਿੰਦੇ ਤੁਸੀਂ ਕਿੰਨੀ ਤੁਸੀਂ ਉਤਰੋ ਮੈਨੂੰ ਉਤਾਰਤਾ ਫਿਰ ਕਹਿੰਦੇ ਅੱਗੇ ਵਧਜੋ ਫਿਰ ਫਿਰ ਉਹਨੇ ਮੈਨੂੰ ਉਤਾਰੀਤਾ ਪੂਰਾ ਤੇ ਫਿਰ ਕਹਿੰਦੀ ਕੀ ਨਾ ਮੰਮੀ ਨੇ ਕਹਿੰਦੀ ਕੀ ਨਾ ਤੁਸੀਂ ਇੱਧਰ ਹੋ ਇੱਧਰ ਹੋ ਤੇ ਮੰਮੀ ਨੂੰ ਬਿਠਾ ਲਿਆ ਉਹਨੇ ਫਿਰ ਗਿਆ ਫਿਰ ਉਹਨੇ ਕੀ ਕੀਤਾ ਖੜੀ ਹੋ ਗਈ ਨਾ ਮੰਮੀ ਦੀ ਚੂੜੀ 깟 ਲੀ ਉਹਨੇ ਸੋਨੇ ਦੀ अच्छा जी। ਸਾਨੂੰ ਪਤਾ ਨਹੀਂ ਚੱਲਿਆ। ਅੱਛਾ ਜੀ। ਤੇ ਜਦ ਮੈਂ ਉਤਰੀ ਜਦ ਮੈਂ ਮੰਮੀ ਨੀਚੇ ਉਤਰੀ ਤੇ ਮੰਮੀ ਨੂੰ ਕਹਿੰਦੀ ਕਿ ਤੁਸੀਂ ਬਸਾ ਆ ਜਾਓ। ਹਾਂਜੀ ਤੇ ਫਿਰ ਇਹ ਗੱਡੀ ਤਾਂ ਤੋਂ ਸਾਡੇ ਦਾ ਸਵੇਰ ਦੀ ਗੱਲ ਏ। ਫਿਰ ਇਹ ਗੱਡੀ ਤੇ ਚ ਲੱਕੀ ਲੱਗੀਓ। ਫਿਰ ਮੈਂ ਮੰਮੀ ਨੂੰ ਪੁੱਛਿਆ ਕਿ ਮੰਮੀ ਆਪਣਾ ਇੱਕ ਵਾਰ 골ਡ ਵਾਲਾ ਸਾਰਾ ਚੱਕਰ ਲਓ। ਤਾਂ ਮੰਮੀ ਦੀ ਮੈਂ 체ਨ ਵੀ ਰੱਖੀ ਤੇ 골ਡ ਇਅਰਿੰਗਸ ਇਅਰਿੰਗਸ ਵੀ ਰੱਖੀਏ ਸਭ ਕੁ ਸਿਗਾ ਪਰ 골ਡੀ ਇੱਕ ਨਹੀਂ ਸੀਗਾ ਕੜੀ ਚੂੜੀ ਨਹੀਂ ਸੀਗੀ। ਤੇ ਉੱਥੇ ਵੀ ਦੇਖਿਆ ਫਿਰ ਅਸੀਂ ਨੀਅਰ ਅਸੀਂ ਕਿਸੇ ਵੱਨੋਂ ਬਟੇ ਕਾਲ ਕੀਤੀ ਤੇ ਪੁਲਿਸ ਵੀ ਆਈ ਐਸਐਚਓ ਵੀ ਆਇਆ ਉੱਥੇ ਤੇ ਉਹਨਾਂ ਨੇ ਕੰਪਲੇਂਟ ਰਿਸਟਰਡ ਕੀਤੀ ਤੇ ਫਿਰ ਉਹ ਕਹਿੰਦੇ ਆਪਣੇ ਮਾਛੀਵੜੇ ਥਾਣੇ ਜਾ ਕੇ ਆਓ ਉੱਥੇ ਵੀ ਕੰਪਲੇਂਟ ਰਿਸਟਰਡ ਕਰਾਓ ਉੱਥੇ ਵੀ ਕੰਪਲੇਂਟ ਰਿਸਟਰਡ ਹੋ ਗਈ ਫਿਰ ਉਹ ਥਾਣੇ ਉਹਨਾਂ ਨੇ ਕਿਹਾ ਸਾਨੂੰ ਏਰੀਆ ਦਿਖਾਓ ਇੱਥੇ ਤੁਹਾਡੇ ਨਾਲ ਵਾਰਦਾਤ ਹੋਈ ਹੈ ਤੇ ਅਸੀਂ ਉਹ ਵੀ ਦਿਖਾ ਕੇ ਲੈ ਕੇ ਆਏ ਉਹਨਾਂ ਨੂੰ ਫਿਰ ਅਸੀਂ ਕਿਸੇ ਗਿਲ ਹਾਊਸ ਹੈ ਕੋਈ ਅਸੀਂ ਉਹਨਾਂ ਦੇ ਕੈਮਰਾ ਚ ਦੀ ਗੱਡੀ ਦੀ ਫੋਟੋ ਖਡਵਾਈ ਇਹ ਮਾਛੀਵੜੇ ਹੈ ਨਾ ਇਹ ਹਾਂਜੀ ਹਾਂਜੀ ਗਿਲ ਹਾਊਸ ਹੈ ਉਹਨਾਂ ਦੇ ਅਸੀਂ ਕਰ ਤੋਂ ਫੋਟ ਤੋ ਉਸੇ ਗੱਡੀ ਦੇ ਫੋਟੋ ਨਾਲ ਬੱਚ ਗਈ ਪਰ ਉਹ ਗੱਡੀ ਦਾ ਨੰਬਰ ਠੇਕ ਦੱਸਿਆ ਜਾ ਰਿਹਾ ਸੀ ਇਹਦੇ ਇਹ ਘਟਨਾ ਕਿੰਨੇ ਵਜੇ ਦੀ ਹੈ ਜੀ ਇਹ ਘਟਨਾ ਹੈਗੀ ਜੀ 10:30 ਵਜੇ ਦੀ ਅੱਛਾ ਜੀ ਤੁਸੀਂ ਅੱਗੇ ਵੀ ਜਾਣਦੇ ਹਾਂ ਹਾਂਜੀ ਪਹਿਲਾਂ ਵੀ ਕਦੇ ਜਾਣਦੇ ਹੋ ਪਹਿਲੇ ਵੀ ਨਹੀਂ ਪਹਿਲੀ ਸੀ ਹਾਂਜੀ ਫਸਟ ਟਾਈਮ ਪਹਿਲੀ ਅਸੀਂ ਗਏ ਜਾਂਦੇ ਹਾਂ ਫਸਟ ਟਾਈਮ ਹੀ ਜਾ ਰਹੇ ਸੀ ਐਸੀ ਵੈਸੇ ਆਪਣੀ ਗੱਡੀ ਚਾਹਦੇ ਅੱਛਾ ਜੀ ਫਸਟ ਟਾਈਮ ਤੁਸੀਂ ਜਿਹੜਾ ਜਾ ਰਹੇ ਸੀਗੇ ਉਹ ਹਾਂਜੀ ਪਹਿਲਾਂ ਆਪਣੇ ਸਾਧਨ ਤੇ ਜਾਂਦੇ ਹਾਂ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਅਸੀਂ ਇਹ ਕਿ ਸਾਨੂੰ ਸਖਤ ਸਖਤ ਕਾਨੂੰਨ ਦੀ ਜੜੀ ਵੀ ਹੈ ਸਭ ਤੋਂ ਸਖਤੇ ਕਾਰਵਾਈ ਹੋਏ ਜਿਹੜਾ ਵੀ ਇਹ ਚੋਰੀ ਲੁੱਟਾ ਜਿਹੜੀ ਲੁੱਟੇ ਘੋਰੀਆਂ ਸਭ ਤੋਂ ਚੇ ਬੰਦ ਕੀਤੀ ਚਾਹੁੰਦੇ ਪਰ ਆਮ ਪਬਲਿਕ ਨੂੰ ਕੀ ਕਹਿਣਾ ਚਾਹੁੰਗੇ ਆਮ ਲੋਕਾਂ ਨੂੰ ਵੀ ਤੁਸੀਂ ਜਿਸ ਤਰ੍ਹਾਂ ਤੁਹਾਡੇ ਨਾਲ ਕਰਨਾ ਬੱਪੀ ਕਿਸੇ ਹੋਰ ਨਕੀ ਦੇ ਵਰਗੀ ਕੀ ਹੋਰ ਕਿਸੇ ਨੰਨਾ ਬੱਕਰੀ ਹਾਂਜੀ ਕਿਸੇ ਹੋਰ ਨੰਨਾ ਬੱਕਰੀ ਜੁੱਤਾ ਰਕ ਹੋ ਜਾਂਦਾ ਕਿ ਲੋਕ ਕੀ ਬੀ ਕੇਅਰਫੁਲ ਰਹਿਣ ਅੱਗੇ ਤੋਂ ਕਿ 골ਡ ਕੋਈ ਨਾ ਪਾਏ ਅੱਜ ਤੋਂ ਬਾਅਦ ਪ੍ਰਾਪਤੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ